ਪਾਈਪਾਂ ਚਾਹੀਦੀਆਂ ਸਾਨੂੰ, ਹੋਰ ਕੁਝ ਨਹੀਂ ਚਾਹੀਦਾ।
ਅਸੀਂ ਕੰਮ ਰੋਕ ਦੇਣਾ, ਅਸੀਂ ਨਹੀਂ ਕੰਮ ਕਰਨਾ।
ਸਾਨੂੰ ਜਿਹੜੇ ਰਿਹਾਇਸ਼ੀ ਏਰੀਏ ਉੱਥੇ ਪਾਈਪਾਂ ਪਾ ਦੇਣ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਪਿੱਛੇ ਪਈਆਂ ਨਹੀਂ ਪਈਆਂ ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਨੂੰ ਇੱਥੇ ਸਾਡੇ ਰਿਹਾਇਸ਼ੀ ਏਰੀਏ 'ਚ ਪਾਈਪਾਂ ਚਾਹੀਦੀਆਂ ਬਸ, ਹੋਰ ਕੁਝ ਨਹੀਂ ਚਾਹੀਦਾ।
ਤੁਸੀਂ ਕਿਸੇ ਨਾਲ ਗੱਲਬਾਤ ਕੀਤੀ ਇੱਥੇ ਨਾਲ ਕਿਸੇ ਨਾਲ?
ਹਾਂਜੀ, ਅਸੀਂ ਇਹਨੂੰ ਰੋਕਣਾ ਹੈ, ਅਸੀਂ ਕੰਮ ਨਹੀਂ ਹੋਣ ਦੇਣਾ ਹੁਣ।
ਤੇ ਹੁਣ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਮੈਂਬਰ ਆਏ ਸੀਗੇ, ਉਹਨਾਂ ਨਾਲ ਕੀ ਗੱਲਬਾਤ ਹੋਈ ਤੁਹਾਡੀ?
ਉਹ ਕਹਿੰਦੇ ਅਸੀਂ ਕਰਵਾਵਾਂਗੇ, ਮਗਰ ਇਸ ਇਲੈਕਸ਼ਨ ਹੋਣ ਦੋ, ਮਗਰ ਇਲੈਕਸ਼ਨ ਤੋਂ
ਪਰ ਉਹਨਾਂ ਦਾ ਤਾਂ ਵਾਰਡ ਹੀ ਨਹੀਂ ਪੈਂਦਾ।
ਵਾਰਡ ਆ ਫਲੈਟਾਂ ਦਾ ਸਾਰਿਆਂ ਦਾ ਪੈਂਦਾ ਹੈ, ਉਹਨਾਂ ਦਾ ਫਲੈਟ ਵਾਲਿਆਂ ਦਾ ਇੱਕ ਨੰਬਰ ਵਾਰਡ ਹੈ।
ਪਰ ਉਹਨਾਂ ਦਾ ਕਹਿਣਾ ਉਹਨਾਂ ਦਾ ਕਹਿਣਾ ਕਿ ਇੱਥੇ ਸਾਡਾ ਵਾਰਡ ਹੀ ਨਹੀਂ ਪੈਂਦਾ।
ਨਹੀਂ, ਇਹ ਵਾਰਡ ਹੀ ਉਹਨਾਂ ਦਾ ਇੱਕ ਨੰਬਰ ਉਹਨਾਂ ਦਾ ਇਹ ਵਾਲਾ ਸਾਰਾ ਏਰੀਆ, ਤੇ ਉਹੀ ਕਰਵਾਉਣਗੇ।
ਤਾਂ ਤੁਸੀਂ ਜਦੋਂ ਗੱਲਬਾਤ ਕੀਤੀ ਉਹਨਾਂ ਨੇ ਕੀ ਕਿਹਾ?
ਉਹ ਕਹਿੰਦੇ ਕੋਈ ਨਾ ਅਸੀਂ ਕਰਵਾਵਾਂਗੇ, ਮਗਰ ਫਿਲਹਾਲ ਅਸੀਂ ਰੋਕਾਂਗੇ ਇਹਨੂੰ।
ਪਾਈਪਾਂ ਪਵਾ ਲੈਣਗੇ।
ਹਾਂ, ਪਾਈਪਾਂ ਕਰਵਾਉਣੀਆਂ।
ਸੋ ਤਸਵੀਰਾਂ ਜਿਹੜੀਆਂ ਵਾ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਕਿ ਜਿਹੜਾ ਭਗਤ ਸਿੰਘ ਕਲੋਨੀ ਦਾ ਜਿਹੜਾ ਨਾਲਾ ਵਾ ਲਗਾਤਾਰ ਜਿਹੜਾ ਸਾਰਾ ਪੱਟ ਦਿੱਤਾ ਗਿਆ। ਦੇਖ ਸਕਦੇ ਹੋ ਕਿ ਇੱਥੇ ਜੇਸੀਬੀਆਂ ਵੀ ਜਿਹੜੀਆਂ ਸਾਰੀਆਂ ਲੱਗੀਆਂ ਹੋਈਆਂ ਵਾ ਤੇ ਦੂਜੇ ਬੰਨੇ ਵੀ ਜਿਹੜਾ ਟਰੱਕ ਆ ਚੁੱਕਾ। ਉੱਥੇ ਹੀ ਮਹੱਲੇ ਵਾਸੀਆਂ ਦਾ ਕਹਿਣਾ ਇਹ ਹੈ ਕਿ ਅਸੀਂ ਜਿਹੜਾ ਇੱਥੇ ਬਿਲਕੁਲ ਵੀ ਜਿਹੜਾ ਕੰਮ ਨਹੀਂ ਹੋਣ ਦੇਣਾ, ਕਿਉਂਕਿ ਨਾਲੇ ਦੇ ਕਰਕੇ ਲਗਾਤਾਰ ਸਾਨੂੰ ਜਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਉੱਥੇ ਮਹੱਲੇ ਵਾਸੀਆਂ ਦਾ ਕਹਿਣਾ ਇਹ ਹੈ ਕਿ ਇੱਥੇ ਅ, ਜਿਹੜੇ ਆ ਪਾਈਪ ਜਿਹੜੇ ਆ ਜ਼ਰੂਰ ਪਾਏ ਜਾਣ। ਇਹ ਤਾਂ ਤੁਸੀਂ ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਗੱਲ ਕਰਨੀ ਜਿਹੜੀ ਕਰਨੀ ਹੈ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਅ, ਗੱਡੀਆਂ ਜਿਹੜੀਆਂ ਵਾ ਮਹੱਲੇ ਵਾਸੀਆਂ ਵੱਲੋਂ ਰੋਕੀ ਜਾ ਰਹੀਆਂ, ਕੰਮ ਕਰਨ ਤੋਂ ਜਿਹੜਾ ਹੁਣ ਰੋਕ ਦਿੱਤਾ ਜਾ ਰਿਹਾ ਕਿ ਜਿਹੜਾ ਕੰਮ ਹੈ ਇੱਥੇ ਅਸੀਂ ਬਿਲਕੁਲ ਵੀ ਜਿਹੜਾ ਹੁਣ ਨਹੀਂ ਕਰਨ ਦੇਣਾ, ਕਿਉਂਕਿ ਦੇਖ ਸਕਦੇ ਹੋ ਕਿ ਜਗ੍ਹਾ ਜਿਹੜੀ ਹੈ ਸਾਰੀ ਲਗਾਤਾਰ ਜਿਹੜੀ ਪੂਰੀ ਦੀ ਪੂਰੀ ਜਿਹੜੀ ਹੈ ਉਹ ਤੋੜ ਦਿੱਤੀ ਗਈ ਹੈ, ਬਿਲਕੁਲ ਥੋੜੀ ਜਿਹੀ ਜਿਹੜੀ ਹੈ ਉਹ ਸੜਕ ਰਹਿ ਗਈ ਹੈ। ਸੋ ਇਹ ਨੇ ਤਸਵੀਰਾਂ ਜਲੰਧਰ ਦੀ ਭਗਤ ਸਿੰਘ ਕਲੋਨੀ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੀ ਪਹਿਲੇ ਨਾਲੀ ਦੀ ਸਫਾਈ ਕਰਵਾਈ ਜਾ ਰਹੀ ਸੀ, ਹੁਣ ਜਿਹੜੀ ਜਗ੍ਹਾ ਹੈ ਬਿਲਕੁਲ ਚੌੜੀ ਕਰ ਦਿੱਤੀ ਗਈ ਹੈ। ਉੱਥੇ ਹੀ ਲੋਕਾਂ ਦਾ ਕਹਿਣਾ ਇਹ ਹੈ ਅ, ਕਿ ਜਿਹੜੀ ਸਾਨੂੰ ਦਿੱਕਤਾਂ ਹੋ ਰਹੀਆਂ, ਇਹ ਨਹਿਰ ਜਿਹੜੀ ਹੈ ਚੌੜੀ ਕਰਨ ਦੇ ਕਰਕੇ ਜਿਹੜਾ ਸਾਡੇ ਕੋਲ ਜਿਹੜਾ ਹੁਣ ਸਾਡੇ ਛੋਟੇ ਛੋਟੇ ਬੱਚੇ ਆ, ਸਾਨੂੰ ਪਰੇਸ਼ਾਨੀ ਦਾ ਸਾਹਮਣਾ ਹੋ ਸਕਦਾ, ਤੇ ਇੱਥੇ ਜਿਹੜੀਆਂ ਪਾਈਪਾਂ ਪਾਈ ਜਾਏ ਤਾਂ ਕਿ ਜਦੋਂ ਅ, ਪਾਣੀ ਕੱਲ੍ਹ ਨੂੰ ਫਲੋ ਹੁੰਦਾ ਹੈ ਤੇ ਮੇਰੇ ਜਿਹੜੇ ਘਰ ਦਾ ਆ ਉਹ ਕਿਸੇ ਤਰ੍ਹਾਂ ਦਾ ਲੋਕਾਂ ਦਾ ਜਿਹੜਾ ਨੁਕਸਾਨ ਜਿਹੜਾ ਨਾ ਹੋ। ਸੋ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਮਹੱਲੇ ਵਾਲੇ ਰੋਕਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਆ, ਪਰ ਲਗਾਤਾਰ ਜਿਹੜਾ ਮਸ਼ੀਨ ਮੈਨ ਆ ਉਹ ਮਸ਼ੀਨ ਜਿਹੜਾ ਚਲਾ ਰਿਹਾ ਤਾਂ ਬਿਲਕੁਲ ਜਿਹੜੀ ਘੁਮਾਈ ਜਾ ਰਹੀ ਹੈ। ਸੋ ਟਰੱਕ ਜਿਹੜਾ ਹੈ ਇੱਥੇ ਲੱਗਾ ਹੋਇਆ ਦੇਖ ਸਕਦੇ ਹੋ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਦੇਖ ਸਕਦੇ ਹੋ ਕਿ ਲਗਾਤਾਰ ਜਿਹੜੀ ਲੇਟ ਉੱਥੇ ਜੇ ਗੱਲ ਕਰੀਏ ਕਿ ਕਾਂਗਰਸ ਪਾਰਟੀ, ਜੇ ਕਾਂਗਰਸ ਪਾਰਟੀ ਦੀ ਗੱਲ ਕਰੀਏ ਕਿ ਜਿੱਤੇ ਹੋਏ ਇਲਾਕੇ ਦੇ ਜਿਹੜੇ ਐਮਐਲਏ ਹੈ, ਪਰ ਵਿਧਾਇਕ ਹੈ ਨਾਰਥ ਦੇ ਹਲਕੇ ਜਿਹੜੇ ਅ, ਬਾਵੇ ਹਨ ਜਿਹੜੇ ਜਿੱਤੇ ਸੀਗੇ। ਹੈਰਾਨਗੀ ਵਾਲੀ ਗੱਲ ਹੈ ਕਿ ਮੌਜੂਦਾ ਐਮਐਲਏ ਹੋਣ ਦੇ ਬਾਵਜੂਦ ਵੀ ਜਿਹੜੇ ਲੋਕੀ ਅੱਜ ਆ ਇੱਥੇ ਜਿਹੜੇ ਪਰੇਸ਼ਾਨ ਹੋ ਰਹੇ ਆ, ਤੇ ਉੱਥੇ ਹੀ ਕਾਂਗਰਸ ਪਾਰਟੀ ਦਾ ਧੱਕਾ ਵੀ ਕਿਤੇ ਨਾ ਕਿਤੇ ਤੁਹਾਨੂੰ ਨਜ਼ਰ ਆਇਆ ਹੋਣਾ।
ਸੋ ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੀ ਵੋਟਾਂ ਮੈਂ ਬਿਲਕੁਲ ਸੋਚ ਸਮਝ ਕੇ ਪਾਈਓ, ਕਿਸੇ ਵੀ ਗੁੰਡੇ ਜਾਂ ਬਦਮਾਸ਼ ਨੂੰ ਜਿਹੜੀ ਵੋਟ ਬਿਲਕੁਲ ਨਾ ਪਾਈ ਜਾਏ, ਕਿਉਂਕਿ ਜਦੋਂ ਤੁਹਾਡੇ ਵੱਲੋਂ ਇਸ ਤਰ੍ਹਾਂ ਜਦੋਂ ਚੀਜ਼ਾਂ ਹੋਣਗੀਆਂ ਤਾਂ ਤੁਹਾਨੂੰ ਦੱਸ ਦਈਏ ਕਿ ਘੁੰਮ ਫਿਰ ਕੇ ਉਹ ਚੀਜ਼ਾਂ ਸਾਰੀਆਂ ਤੁਹਾਨੂੰ ਹੀ ਭੁਗਤਣੀਆਂ ਪੈਣੀਆਂ। ਇਸ ਕਰਕੇ ਬਿਲਕੁਲ ਸੋਚ ਸਮਝ ਕੇ ਜਿਹੜੀ ਆ ਉਹ ਵੋਟ ਪਾਈ ਜਾਏ।
ਉਹ ਪੁਲਿਸ ਤੇ ਖੜੇ ਮੈਨੂੰ ਲੱਗਦਾ ਇਹਨਾਂ ਦੇ ਮੁੰਡੇ। ਕਿੱਦਾਂ ਅਸੀਂ ਸਿਰਫ ਪਾਈਪਾਂ ਵਾਸਤੇ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਤੇ ਪਾਈਪਾਂ ਜੋਗਾ ਹੀ ਅਸੀਂ ਕਰਾਣਾ ਹੈ। ਆ ਫਿਲਹਾਲ ਤੁਸੀਂ ਚਲਾਓ, ਇਹਨੂੰ ਚੱਕ ਦੋ, ਕਲੀਨ ਕਰ ਦੋ, ਉਸ ਤੋਂ ਬਾਅਦ ਕੰਮ ਨਾ ਕਰਿਓ ਕੋਈ।
ਨਹੀਂ, ਅਸੀਂ ਕਲੀਨ ਹੀ ਕਰਨਾ, ਹੋਰ ਕੁਛ ਨਹੀਂ ਕਰਨਾ।
ਹਾਂ, ਹੋਰ ਕੁਛ ਨਾ ਕਰਿਓ।
ਅੱਗੇ ਦਾ ਕੋਈ ਪ੍ਰੋਸੈਸ।
ਆ ਕੂੜਾ ਚੱਕ ਦੋ ਜਿਹੜਾ ਉੱਤੇ ਭਰਿਆ ਪਿਆ, ਇਹਨੂੰ ਕਲੀਨ ਕਰਕੇ ਉਸ ਤੋਂ ਬਾਅਦ ਇਹ ਕ੍ਰੇਨ ਨਾ ਲਾਈਓ ਇੱਥੇ, ਕਿਉਂਕਿ ਹਾਂ ਚੱਕ ਲਾ, ਹਾਂ ਆਹ ਕਲੀਨ ਕਰ ਦੋ ਸਾਰਾ, ਉਸ ਤੋਂ ਬਾਅਦ ਕ੍ਰੇਨ ਇੱਥੇ ਨਾ ਲਾਈਓ।
ਹਾਂ, ਸਾਫ਼ ਤਾਂ ਕਰ ਲਈਏ।
ਹਾਂ, ਕਿਉਂਕਿ ਅਸੀਂ ਹੁਣ ਰੋਕਾਂਗੇ ਤੇ ਜ਼ਿਆਦਾ ਹੋਣਾ, ਤੇ ਇਸ ਕਰਕੇ ਉਦੋਂ ਹੁਣ ਕਰਕੇ ਉਸ ਤੋਂ ਬਾਅਦ ਨਾ ਲਾਈਓ।
ਸੋ ਗੱਲਬਾਤ ਕਰ ਲੈਂਦੇ ਵਿਅਕਤੀ ਦਾ। ਭਾਜੀ, ਕੀ ਨਾਮ ਹੈ ਬ੍ਰਦਰ ਤੁਹਾਡਾ? ਕੀ ਨਾਮ ਕੀ ਭਾਜੀ, ਕੀ ਪੋਸਟ ਆ ਤੁਹਾਡੀ?
ਮੈਂ ਤਾਂ ਵੀਰੇ ਲਾਈਨਾਂ ਦਾ ਹੈਲੋ ਆ ਸੁਪਰ ਸੁਪਰ।
ਕੀ ਭਾਜੀ ਸਾਰੀ ਗੱਲਬਾਤ ਕੀ ਹੋਈ ਆ? ਤੁਹਾਨੂੰ ਇੱਥੇ ਕਿਹੜੇ ਕੰਮ ਲਈ ਕਾਰਪੋਰੇਸ਼ਨ ਵੱਲੋਂ ਮਨਜ਼ੂਰੀ ਮਿਲੀ ਸੀਗੀ?
ਸਾਨੂੰ ਵੀਰੇ ਨਹਿਰ ਪੱਕੀ ਕਰਨ ਦੀ ਮਨਜ਼ੂਰੀ ਮਿਲੀ ਹੈ ਜੀ।
ਓਕੇ, ਤੇ ਹੁਣ ਮਹੱਲੇ ਵਾਲਿਆਂ ਦਾ ਕੀ ਕਹਿਣਾ ਆ?
ਮਹੱਲੇ ਬਾਰੇ ਕਹਿ ਰਿਹਾ ਪਹਿਲੇ ਸਫਾਈ ਕਰੋ, ਅਸੀਂ ਪਾਈਪਾਂ ਦਾ ਆਰਡਰ ਲਾਂਗੇ, ਅੱਗੇ ਕੋਈ ਕੰਮ ਨਾ ਕਰਿਆ ਜੇ।
ਫਿਲਹਾਲ ਹਜੇ ਪਾਈਪਾਂ ਦਾ ਆਰਡਰ ਵੈਸੇ ਤੁਹਾਨੂੰ ਮਿਲਿਆ ਕਿ ਸਿਰਫ ਸਫਾਈ ਦਾ ਹੀ ਮਿਲਿਆ ਵਾ?
ਸਾਨੂੰ ਅਜੇ ਸਫਾਈ ਦਾ ਮਿਲਿਆ ਜੀ।
ਓਕੇ, ਹੁਣ ਤੁਸੀਂ ਕੰਮ ਰੋਕਣ ਲੱਗੇ ਹੋ ਸਫਾਈ ਕਰਕੇ?
ਸਫਾਈ ਕਰਕੇ ਰੋਕੋ।
ਤੇ ਤੁਸੀਂ ਆਪਣੇ ਕਿਸੇ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਕੀਤੀ ਹਜੇ ਕਿ ਸਾਨੂੰ ਇਹ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ? ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਹਜੇ ਕੋਈ ਗੱਲ ਨਹੀਂ ਹੋਈ। ਮੈਂ ਹੁਣੇ ਆਇਆ ਨਾ ਇੱਥੇ, ਹੁਣੇ ਮੇਰੇ ਕੋਲ ਹੁਣੇ ਇਹਨਾਂ ਨੇ ਪਰੇਸ਼ਾਨੀ ਦੱਸੀ ਆ, ਮੈਂ ਗੱਲ ਕਰਕੇ ਤੇ ਸੋਲੂਸ਼ਨ ਕੱਢ ਰਿਹਾ ਇਹਨਾਂ।
ਜੀ ਠੀਕ, thank you brother. ਸੋ ਤੁਸੀਂ ਦੇਖ ਸਕਦੇ ਹੋ ਕਿ ਵਿਅਕਤੀ ਦੇ ਨਾਲ ਜਦੋਂ ਜਿਹੜੀ ਗੱਲਬਾਤ ਕੀਤੀ ਗਈ, ਉੱਥੇ ਵਿਅਕਤੀ ਦਾ ਕਹਿਣਾ ਇਹ ਹੈ ਕਿ ਮੈਂ ਹੁਣੇ ਹੀ ਆਇਆ ਸੀਗਾ, ਸੋ ਮਹੱਲੇ ਵਾਸੀਆਂ ਦੇ ਨਾਲ ਜਿਹੜੀ ਹੈ ਮੇਰੀ ਗੱਲਬਾਤ ਹੋਈ ਹੈ, ਮਹੱਲੇ ਵਾਸੀਆਂ ਦੀ ਜਿਹੜੀ ਗੱਲ ਹੈ ਉਹ ਮੈਨੂੰ ਪਤਾ ਲੱਗਾ। ਇਹ ਜਿਹੜੀ ਸਾਰੀ ਗੱਲਬਾਤ ਹੈ ਮੈਂ ਹੁਣ ਸੀਨੀਅਰ ਅਧਿਕਾਰੀ ਦੇ ਨਾਲ ਜਿਹੜੀ ਹੈ ਜ਼ਰੂਰ ਕਰਾਂਗਾ ਤੇ ਉਹਨਾਂ ਦੇ ਧਿਆਨ ਦੇ ਵਿੱਚ ਜਿਹੜੀ ਇਹ ਸਾਰੀ ਚੀਜ਼ਾਂ ਜ਼ਰੂਰ ਲੈ ਕੇ ਆਉਂਗਾ। ਸੋ ਉੱਥੇ ਹੀ
ਜਿਹੜੇ ਅਧਿਕਾਰੀ ਸਾਰੇ ਹੋਰ ਹੈ ਜੀ, ਉਹਨਾਂ ਕੋਲ ਚੱਲ ਜਾਓ।
ਕਿਹੜੇ ਆ ਸਰਦਾਰ ਦੂਜੇ?
ਉਹ ਸਰਦਾਰ ਪੰਜੇ ਛੇਵੇਂ ਆ।
ਓਕੇ, ਉਹ ਜਿੰਨੇ ਆ ਸਾਰੇ ਸੀਨੀਅਰ ਅਧਿਕਾਰੀ ਖੜੇ ਉਹ ਸੀਨੀਅਰ ਸਾਰੇ ਸੀਨੀਅਰ ਹੀ ਆ, ਗੱਲ ਕਰ ਲਓ ਉਹਨਾਂ ਨਾਲ ਫਟਾਫਟ ਜਾ ਕੇ, ਨਿਕਲ ਜਾਣਾ ਮੈਂ, ਨਿਕਲ ਜਾ ਫਟਾਫਟ।
ਉਹਦਾ ਕੀ ਫਾਇਦਾ? ਆ ਜਾਓ ਇੱਧਰ, ਆ ਜਾਓ, ਆ ਜਾਓ ਅੰਕਲ।
ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਮਹੱਲੇ ਵਾਲਿਆਂ ਦਾ ਕਹਿਣਾ ਇਹ ਹੈ ਕਿ ਜਿਹੜਾ ਫਿਲਹਾਲ ਜਿਹੜੀ ਸਿਰਫ ਸਫਾਈ ਜਿਹੜੀ ਇਕੱਲੀ ਕਰ ਦਿੱਤੀ ਜਾਵੇ, ਹੋਰ ਇਸ ਤੋਂ ਇਲਾਵਾ ਕੋਈ ਕੰਮ ਨਾ ਕੀਤਾ ਜਾਵੇ, ਕੰਮ ਰੋਕ ਦਿੱਤਾ ਜਾਵੇ, ਕਿਉਂਕਿ ਸਾਨੂੰ ਜਿਹੜਾ ਆ ਖਾਸੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਜਿਹੜੇ ਸੀਨੀਅਰ ਆਗੂ ਜਿਹੜੇ ਇਸ ਟਾਈਮ ਉੱਥੇ ਮੌਜੂਦ ਆ, ਕਿਤੇ ਨਾ ਕਿਤੇ ਭੱਜਦੇ ਹੋਏ ਨਜ਼ਰ ਆ ਰਹੇ ਆ।
ਇਹੀ ਚੀਜ਼ ਹੈ ਨਾ, ਇਹਨਾਂ ਦਾ ਹੈ ਨਹੀਂ ਕੋਈ ਵੀ।
ਉਹ ਤੁਰ ਪਏ ਸਾਰੇ ਸੀਨੀਅਰ ਤੁਹਾਡੇ ਇੱਧਰ। ਆਓ ਰਿਹਾ ਸਰਦਾਰ ਵੀ ਸੀਨੀਅਰ ਜਿਹੜਾ ਇੱਧਰ ਦੌੜਦਾ ਪਿਆ, ਕਰ ਲਓ ਫਟਾਫਟ ਗੱਲ। ਸੋ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਲਗਾਤਾਰ ਜਿਹੜੀ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਪਿੱਛੇ ਪਹਿਲੇ ਕਿੰਨੀ ਚੌੜੀ ਰੋਡ ਸੀ ਤੇ ਕਿਹੜੀ ਕਿੰਨੀ ਥਾਂ ਤੱਕ ਜਿਹੜੀ ਇਹ ਰੋਡ ਸਾਰੀ ਜਿਹੜੀ ਇਹ ਤੋੜ ਦਿੱਤੀ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਲੋਕਾਂ ਦਾ ਕਹਿਣਾ ਇਹ ਹੈ ਕਿ ਜੇ ਇੰਨਾ ਜ਼ਿਆਦਾ ਪਾਣੀ ਹੋਏਗਾ ਤੇ ਜਿਹੜੇ ਸਾਡੇ ਘਰ ਦੀਆਂ ਨੀਆਂ ਵੀ ਉਹ ਜਿਹੜੀਆਂ ਕੱਚੀਆਂ ਪੈਣਗੀਆਂ, ਤੇ ਕੱਲ੍ਹ ਨੂੰ ਜੇ ਕੋਈ ਬੱਚਾ ਘਰ ਦੇ ਵਿੱਚੋਂ ਡਿੱਗ ਜਾਂਦਾ ਹੈ ਤੇ ਉਹ ਸਿੱਧਾ ਨਹਿਰ ਦੇ ਵਿੱਚ ਜਾ ਕੇ ਡਿੱਗੇਗਾ, ਜਿਹਦੇ ਕਰਕੇ ਬੱਚਿਆਂ ਦੀ ਜਿਹੜੀ ਹੈ ਜਾਨ ਵੀ ਜਾ ਸਕਦੀ, ਕਿਉਂਕਿ ਦੱਸਦੇ ਇਸ ਨਾਲੇ ਦੇ ਵਿੱਚ ਕਾਫੀ ਜ਼ਿਆਦਾ ਜ਼ਹਿਰੀਲੇ ਜ਼ਹਿਰੀਲੇ ਜਿਹੜੇ ਸੱਪ ਸੀਗੇ।
ਕਾਫੀ ਜ਼ਿਆਦਾ ਜਿਹੜੇ ਰ- ਜ਼ਹਿਰੀਲੇ ਇਸ ਨਾਲੇ ਦੇ ਵਿੱਚੋਂ ਜਿਹੜੇ ਸੱਪ ਨਿਕਲੇ ਸੀ ਜਦੋਂ ਸਫਾਈ ਜਿਹੜਾ ਜਦੋਂ ਸਾਰੀ ਕਰਵਾਈ ਗਈ ਸੀਗੀ। ਤੇ ਹੁਣ ਮਹੱਲੇ ਵਾਲਿਆਂ ਦਾ ਕਹਿਣਾ ਹੈ, ਤੁਹਾਨੂੰ ਦਿਖਾ ਦਿੰਦੇ ਕਿ ਪਹਿਲੇ ਜਿਹੜੀ ਪੁਲਿਸ ਵੀ ਇੰਨੀ ਛੋਟੀ ਸੀਗੀ, ਜਿਹੜੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਤਾਂ ਥੱਲੇ ਕਿੰਨਾ ਕੁ ਜ਼ਿਆਦਾ ਜਿਹੜਾ ਗਾਰਾ ਇਕੱਠਾ ਹੋਇਆ ਪਿਆ, ਉਹ ਵੀ ਜਿਹੜੀ ਤਸਵੀਰਾਂ ਆ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ।
ਸਾਨੂੰ ਆ ਅਸੀਂ ਇਹਨੂੰ ਰੋਕ ਰਹੇ ਹਾਂ, ਸਾਨੂੰ ਅਸੀਂ ਆ ਨਹੀਂ ਕਰਨ ਦੇਣਾ। ਸਾਡੇ ਬੱਚੇ ਛੋਟੇ ਛੋਟੇ ਆ ਤੇ ਅਸੀਂ ਪਾਈਪਾਂ ਕਰਵਾਉਣੀਆਂ ਇੱਥੇ।
ਕੋਈ ਗੱਲ ਨਹੀਂ,
ਰਿਹਾਇਸ਼ੀ ਏਰੀਆ 'ਚ ਕਰ ਦਿਓ, ਬਾਕੀ ਪਿੱਛੇ ਕਰੋ ਨਾ ਕਰੋ, ਮੈਨੂੰ ਕੋਈ ਸਾਨੂੰ ਨਹੀਂ ਪ੍ਰੋਬਲਮ, ਕਿਸੇ ਨੂੰ ਵੀ ਕਿਸੇ ਨੂੰ ਵੀ ਪ੍ਰੋਬਲਮ ਨਹੀਂ ਹੈ ਕਿ ਇੱਥੇ ਆਹ ਚੀਜ਼ ਹੋਵੇ, ਅਸੀਂ ਨਹੀਂ ਕਰਨਾ।
ਕੋਈ ਗੱਲ ਨਹੀਂ, ਠੀਕ ਹੈ
ਸਾਨੂੰ ਪਾਈਪਾਂ ਕਰ ਦਿਓ, ਬਾਕੀ ਤੁਸੀਂ ਏਰੀਆ 'ਚ ਨਹੀਂ ਕਰ ਰਹੇ ਕਰ ਰਹੇ ਹੋ, ਸਾਨੂੰ ਨਹੀਂ ਪਤਾ।
ਪਿੱਛੇ ਵੀ ਤਾਂ ਕਹਿੰਦੇ ਪਾਈਪਾਂ ਪਾਈਆਂ ਹੀ ਆ।
ਮੈਡਮ, ਸੁਣੋ ਮੇਰੀ ਗੱਲ, ਕੋਈ ਗੱਲ ਨੀ, ਮੇਰੀ ਗੱਲ ਸੁਣੋ ਤੁਸੀਂ ਵੀ ਇਹ ਜਿਹੜੀ ਡਰੇਨ ਪਹਿਲੇ ਰਬਿਸ਼ ਨਾਲ ਭਰੀ ਹੋਈ ਸੀਗੀ, ਸਾਨੂੰ ਤਾਂ ਹਦਾਇਤ ਹੋਈ, ਚਲੋ ਸਾਨੂੰ ਮਾਨਸਾ ਤੋਂ ਲਾਇਆ ਗਿਆ ਇੱਥੇ, ਅਸੀਂ ਪੂਰੀ ਡਰੇਨ ਕਲੀਨ ਕਰਕੇ ਸਟੋਨ ਪਿਚਿੰਗ ਜੋ ਪ੍ਰੋਵੀਜ਼ਨ ਹੈ ਉਹ ਹੀ ਅਸੀਂ ਕਰ ਰਹੇ ਹਾਂ।
ਸਾਨੂੰ ਸਿਰਫ ਇੱਥੇ ਕਰਵਾ ਕੇ ਦਿਓ। ਹਾਂਜੀ। ਹੂੰ
ਜੇ ਤੁਹਾਡੀ ਕੋਈ ਇਦਾਂ ਦੀ ਪ੍ਰੋਬਲਮ ਹੈ, ਉੱਥੇ ਡਿਸਕਸ ਕਰਕੇ ਦੇਖ ਲੈਣਾ ਹੈਗਾ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ।
ਫਿਲਹਾਲ ਜੋ ਸਾਡੇ ਕੋਲ ਅਸੀਂ ਉਹ ਕਰ ਰਹੇ ਹਾਂ।
ਪਤਾ ਦੇਖੋ ਕਿੰਨਾ ਚੌੜਾ ਹੋ ਜਾਣਾ, ਚੌੜੇ ਹੋਣ ਕਰਕੇ ਦੇਖੋ ਕਿੰਨੇ ਬੱਚੇ ਨਾਲ ਨਾਲ ਚੱਲ ਜਾਣਾ, ਨਾਲ ਨਾਲ ਸ਼ੁਰੂ ਹੋ ਜਾਣਾ ਤੇ ਉਹਦੇ ਨਾਲ ਕਿੰਨੀ ਪ੍ਰੋਬਲਮ ਆਣੀ ਹੈ।
ਬੇਨਤੀ ਸੁਣੋ ਮੇਰੀ, ਰਿਕੁਐਸਟ ਸੁਣੋ, ਤੁਹਾਡੀ ਗੱਲ ਚੌੜਾ ਨਾ ਸੁਣੋ ਮੇਰੇ ਚੌੜਾ ਗੱਲ ਹੈ, ਇੱਕ ਮਿੰਟ, ਮੇਰੀ ਮੇਰੀ ਥੋੜੀ ਥੋੜੀ ਮੇਰੀ ਗ- ਗੱਲ ਸੁਣੋ। ਦੇਖੋ, ਆਪਾਂ ਪੂਰੇ ਸ਼ਹਿਰ 'ਚ ਹੀ ਬਣਾ ਰਹੇ ਹਾਂ।
ਹਾਂਜੀ।
ਹੁਣ ਇੱਕ ਤਾਂ ਅਸੀਂ ਇਹਨੂੰ ਕਹਿ ਤਾ ਵੀ ਦੇਖੋ ਮੰਦਿਰ ਨੂੰ ਬਿਲਕੁਲ ਨਹੀਂ ਨੁਕਸਾਨ ਕਰਨਾ ਹੈਗਾ।
ਹੂੰ
ਅਸੀਂ ਪਹਿਲੇ ਤੁਹਾਡੇ ਤੋਂ ਪਹਿਲੇ ਹੀ ਕਹਿ ਚੁੱਕੇ ਹੈਗੇ ਵੀ ਧਾਰਮਿਕ ਵਿਸ਼ੇ ਨਹੀਂ ਆਪਾਂ ਛੇੜਨਾ, ਚਾਹੇ ਆਪਾਂ ਨੂੰ ਥੋੜਾ ਘਣਾ ਸੈਕਸ਼ਨ ਘੱਟ ਕਰਨਾ ਪਏ, ਕੋਈ ਗੱਲ ਨਹੀਂ ਹੈਗੀ ਵੀ ਚੌੜਾਈ ਥੋੜੀ ਘਟਾ ਲਓ, ਪਰ ਮੰਦਿਰ ਨੂੰ ਨਹੀਂ ਨੁਕਸਾਨ ਪਹੁੰਚਾਉਣਾ।
ਹਾਂ ਹਾਂ, ਠੀਕ ਹੈ।
ਚਲੋ ਦੀਵਾਰ ਆ ਗਈ ਤਾਂ ਨਵੀਂ ਦੀਵਾਰ ਹੋ ਜਾਏ, ਕੋਈ ਇਸ਼ੂ ਨਹੀਂ ਹੈ। ਮੰਦਿਰ ਨੂੰ ਤੁਹਾਡਾ ਕੋਈ ਨੁ- ਦਿੱਕਤ ਨਹੀਂ ਹੋਇਆ, ਕੋਲ ਹੀ ਖੜੇ ਵਰਕਰ, ਜ਼ੀਰੋ ਪਰਸੈਂਟ ਨਹੀਂ ਹੋ ਗਿਆ।
ਹੂੰ
ਰਹੀ ਗੱਲ ਸੈਕਸ਼ਨ ਦੀ, ਇਹਦਾ ਆਪਾਂ ਸੈਕਸ਼ਨ ਅਸੀਂ ਥੋੜਾ ਘਣਾ ਘਟਾ ਸਕਦੇ ਹਾਂ, ਉਹ ਘਟਾ ਲਾਂਗੇ। ਅਰੇ ਸਾਹਿਬ, ਕਿੰਨਾ ਕੁ ਆਪਾਂ ਘਟਾ ਲਾਂਗੇ?
ਨਹੀਂ, ਚਲੋ ਇਹਨੂੰ ਸਟ੍ਰੇਟ ਇੱਥੋਂ ਸਟ੍ਰੇਟ ਕਰ ਦਾਂਗੇ ਮਾੜਾ ਮੋਟਾ।
ਜਿਹੜਾ ਤੁਹਾਨੂੰ ਵੀ ਨਾ ਦਿੱਕਤ ਹੋਵੇ, ਇਹਨਾਂ ਨੂੰ ਵੀ ਨਾ।
ਪਰ ਇਧਰੋਂ ਤੇ ਭਾਜੀ ਬਹੁਤ ਜ਼ਿਆਦਾ
ਕੋਈ ਨਾ ਤੁਹਾਡੀ ਸੁਣੋ, ਕੋਈ
ਦੇਖੋ ਨਾ ਤੁਸੀਂ
ਘਟਾਇਆ ਨਾ ਫਿਰ ਆਪਾਂ।
ਗੱਲ ਸੁਣੋ ਇੱਕ ਮਿੰਟ, ਕੋਈ ਗੱਲ ਨਹੀਂ,
ਖੁਦ ਦੇਖੋ ਕਿੱਥੇ ਤੱਕ ਪਹੁੰਚ ਰਿਹਾ।
ਬਿਲਕੁਲ ਗੇਟਾਂ ਦੇ ਨਾਲ ਆ ਰਹੀ ਹੈ।
ਹਜੇ ਤੇ ਫਿਲਹਾਲ ਤਾਂ ਤੁਸੀਂ ਕਰਕੇ ਸਰ ਚਲੇ ਜਾਣਾ, ਬਾਅਦ ਚ ਪਤਾ ਬਾਰਿਸ਼ ਆਂਦੀ ਹੈ ਤੇ ਸਾਰਾ ਪਾਣੀ ਅੰਦਰ ਚੱਲਣਾ, ਇਹਦੀ
ਆਪਾਂ ਨਹੀਂ ਨਹੀਂ
ਕਮਰਿਆਂ ਤੱਕ ਆ ਜਾਂਦਾ ਪਾਣੀ ਭਾਜੀ।
ਕਪੈਸਿਟੀ ਕਿੰਨੀ ਵੱਧ ਜਾਣੀ ਪਾਣੀ ਦੀ।
ਤੁਸੀਂ ਦੋਨੋਂ ਸਾਈਡ ਦੇਖੋ ਨਾ, ਤੁਸੀਂ ਦੋਨੋਂ ਸਾਈਡ ਦੇਖੋ, ਇੱਕ ਪਾਸਾ ਨਾ ਦੇਖੋ
ਤੁਸੀਂ ਦੇਖੋ ਕਪੈਸਿਟੀ ਕਿੰਨੀ ਵਧਣੀ ਹੈ ਇਹਦੀ ਪਾਣੀ ਦੀ।
ਤੁਸੀਂ ਵੀਰ ਜੀ
ਹਾਂ
ਤੁਸੀਂ, ਉਧਰ ਦੇਖੋ ਪਾਰਕ, ਪਾਰਕਾਂ ਸਾਰਿਆਂ ਨੇ ਪਾਰਕਾਂ ਬਣਾਈਆਂ ਆ।
ਆਰਾਮ ਨਾਲ ਗੱਲ ਕਰੋ, ਆਪਾਂ ਤੁਹਾਡੇ ਨਾਲ ਸੁਣ ਰਹੇ ਹਾਂ ਤੁਹਾਡੀ ਗੱਲ, ਕੋਈ ਨਹੀਂ। ਮੈਂ ਸੁਣੇ, ਮੈਂ ਇਸੇ ਲਈ ਰੁਕਿਆ, ਮੈਨੂੰ ਪਤਾ ਲੱਗ ਵੀ ਆ ਰਹੇ ਆ, ਮੈਂ ਤਾਂ ਹੀ ਰੁਕ ਗਿਆ ਹਾਂ।
ਹਾਂ ਹਾਂ, ਕਪੈਸਿਟੀ ਬਹੁਤ ਵੱਧ ਜਾਣੀ ਹੈ, ਤਾਂ ਕਰਕੇ ਅਸੀਂ ਕਹਿ ਰਹੇ ਪਾਈਪ ਪਾ ਦਿਓ,
ਮੈਂ ਤੁਹਾਡੇ ਆਉਣ ਕਰਕੇ ਹੀ ਰੁਕਿਆ ਵੀ ਆ ਰਹੇ ਆ।
ਉਹਨਾਂ ਨੇ ਉੱਧਰ ਜੰਗਲੇ ਬਣਾਏ ਹੋਏ ਆ, ਫਾਲਤੂ ਜਗ੍ਹਾ ਮੱਲੀ ਹੋਈ ਹੈ।
ਨਾ ਉਹ ਕਿਸੇ ਨੂੰ ਪ੍ਰੋਬਲਮ ਆਵੇ ਨਾ ਸਾਨੂੰ ਪ੍ਰੋਬਲਮ ਆਵੇ।
ਚਲੋ ਸੁਣੋ
ਮੇਨ ਗੱਲ ਇਹੀ ਹੈ ਪਾਈਪਾਂ
ਸਾਡਾ ਕੋਈ
ਸੁਣੋ ਇੱਕ
ਦੀ।
ਪ੍ਰੋਬਲਮ ਨਹੀਂ ਹੈਗੀ।
ਹਾਂ, ਉਹਨਾਂ
ਨਹੀਂ, ਜਦ ਬਰਸਾਤ ਹੁੰਦੀ,
ਇਹ ਸਾਰੀਆਂ ਚੀਜ਼ਾਂ ਨਾ
ਆਏ ਹੋਏ ਆ
ਗੰਦ ਇੰਨਾ ਪੈ ਜਾਂਦਾ ਹੈ।
ਇਕੱਲੇ ਮੇਰੇ ਲੈਵਲ ਤੇ ਨਹੀਂ ਹੈ।
ਨਹੀਂ, ਮੈਂ ਸਮਝਦਾ ਤੁਹਾਡੀ ਗੱਲ,
ਤਾਂ ਹੀ ਕਹਿੰਦੇ ਅਸੀਂ।
ਹਾਂ,
ਇਹ ਤਾਂ ਮੈਨੂੰ ਸਾਨੂੰ ਪਤਾ
ਹਾਂ
ਤੁਸੀਂ ਮੈਨੂੰ ਤੁਸੀਂ ਪੁਆਇੰਟ ਆਊਟ ਕਰ ਲਿਆ,
ਆ।
ਹਾਂ
ਬਿਲਕੁਲ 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 ਬਿਲਕੁਲ।
ਇਹੀ ਪੁਆਇੰਟ ਮੈਂ ਆਪਣੇ ਹਾਇਰ ਅਥਾਰਟੀ ਨਾਲ ਡਿਸਕਸ ਕਰ ਲੂੰਗਾ, ਕੋਈ ਇਸ਼ੂ ਨਹੀਂ ਹੈ।
ਹਾਂਜੀ, ਬਿਲਕੁਲ। ਹਮ
ਤੇ ਇੱਕ ਵਾਰ ਇਹਨੂੰ ਜਿਹੜਾ ਆ ਪਟਾਈ ਤੇ ਕਰ ਜੇ ਪਾਈਪ ਫਿਰ ਵੀ ਇਹਦੇ 'ਚ ਹੀ ਪੈਣੀ ਹੈ।
ਹਾਂ ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਤਾਂ ਹੀ ਅਸੀਂ ਕਹਿ ਰਹੇ ਇਹਨੂੰ ਰਿਮੂਵ ਕਰ ਲਓ।
ਹਾਂ, ਤੁਸੀਂ ਮੈਨੂੰ ਟਾਈਮ ਦਿਓ, ਮੈਂ ਡਿਸਕਸ ਕਰੂੰਗਾ ਹਾਇਰ ਅਥਾਰਟੀ।
ਹਾਂਜੀ,
ਹਾਂ,
ਮੇਰੇ ਕੋਲ ਕੁਝ ਨਹੀਂ ਏਦਾਂ ਵੀ ਮੈਂ ਕਰ ਦੂੰਗਾ, ਤਾਂ ਕੱਚੀ ਗੱਲ ਵੀ ਬਿਲਕੁਲ ਨਹੀਂ ਮੈਂ ਕਰਨੀ ਵੀ ਮੈਂ
ਬਿਲਕੁਲ ਬਿਲਕੁਲ ਬਿਲਕੁਲ।
ਮੇਨ ਮਕਸਦ ਇਹੀ ਹੈ ਕਿ ਪਾਈਪ ਪੈਣੀ ਚਾਹੀਦੀ, ਹੋਰ ਕੋਈ
ਕਰਾ ਦੂੰਗਾ, ਕੋਈ ਗੱਲ ਨਹੀਂ।
ਤੁਸੀਂ
ਚੱਕਰ ਨਹੀਂ ਹੈ।
ਸੁਣੋ,
ਅਪਰੋਚ ਸਿਰਫ ਪਾਈਪ ਦੀ ਕਰਿਓ, ਜੇਕਰ ਪਾਈਪ ਅਪਰੂਵਲ ਨਹੀਂ ਹੁੰਦੀ ਫਿਰ ਇੱਥੇ ਹੀ ਇਹਨੂੰ ਰੋਕ ਦਿਓ, ਅਸੀਂ ਨਹੀਂ ਕਰਾਣਾ ਕੁਝ,
ਸਹੀ ਪਾਈਪ ਦੀ ਮੇਨ ਗੱਲ ਇੱਕੋ ਹੀ ਹੈ,
ਕੋਈ ਗੱਲ ਨਹੀਂ, ਕੋਈ ਗੱਲ ਮੈਨੂੰ
ਅਸੀਂ ਪੱਕਾ ਵੀ ਨਹੀਂ ਫਿਰ ਕਰਾਣਾ।
ਸਫਾਈਆਂ ਹੋਣ ਦਿਓ, ਸਫਾਈ ਨੂੰ ਨਹੀਂ ਰੋਕਦੇ ਵੀ ਸਫਾਈ।
ਕੋਈ ਗੱਲ ਨਹੀਂ। ਤੁਸੀਂ ਇੱਕ ਵਾਰੀ ਆਹ ਸੈਕਸ਼ਨ ਕੱਢਣ ਦੇ ਜਿਹੜਾ ਹੈਗਾ,
ਹਾਂ,
ਹਾਂ ਹਾਂ ਬਿਲਕੁਲ।
ਜੇ ਤੁਹਾਡੀ ਕਿੰਨੀ ਕੁ ਲੈਂਥ ਦੀ ਹੈ ਸਾਹਿਬ ਇਹਨਾਂ ਦੀ ਗੱਲ, ਇਹ ਤਿੰਨ ਸੌ ਫੁੱਟ ਦੀ ਹੈ।
ਤਿੰਨ ਸੌ ਫੁੱਟ ਹੀ ਹੈ ਜੀ, ਤਿੰਨ। ਲੈਂਥ ਦਾ ਇਸ਼ੂ ਨਹੀਂ ਰਹਿ ਗਿਆ, ਉਹ ਪਾਈਪਾਂ ਦਾ ਕਹਿ ਰਹੇ ਆਪਾਂ ਉਹ।
ਚਲੋ ਉਹ ਮੈਂ ਆਪੇ ਕਰ ਲੈਂਦੇ ਗੱਲ ਆਪਾਂ ਕੀ ਹੈਗਾ।
ਹਾਂ, ਮੇਨ ਪਾਈਪਾਂ ਦੀ ਗੱਲ ਹੀ ਹੈ ਜ਼ਿਆਦਾ।
ਹਾਂ, ਤੁਸੀਂ ਸਾਰੇ ਨੇ ਇੱਕ ਸਾਨੂੰ ਡਿਮਾਂਡ
ਉਹ ਰਿਹਾਇਸ਼ੀ ਏਰੀਆ ਕਰਕੇ
ਸਿਰਫ
ਲਿਖ ਕੇ ਦਿਓ,
ਕਹਿੰਦੇ ਬੱਚੇ ਛੋਟੇ ਆ।
ਹਾਂ,
ਰਿਹਾਇਸ਼ੀ ਏਰੀਆ 'ਚ ਮੈਂ ਕਹਿੰਦੀ ਸਾਨੂੰ ਕਰ ਦਿਓ, ਸਾਨੂੰ ਹੋਰ ਕੁਝ ਨਹੀਂ ਪ੍ਰੋਬਲਮ।
ਤੁਸੀਂ ਸਾਨੂੰ ਇੱਕ ਡਿਮਾਂਡ ਲਿਖ ਕੇ ਦਿਓ, ਕੋਈ ਗੱਲ ਨਹੀਂ। ਤੁਸੀਂ ਆਪਣੀ ਇੱਕ ਡਿਮਾਂਡ ਲਿਖ ਕੇ ਦੇ ਦਿਓ ਸਾਨੂੰ,
ਹਾਂ, ਸਾਈਨ ਕਰਕੇ ਸਾਰੇ ਜਣੇ
ਠੀਕ ਹੈ, ਅਸੀਂ ਕਰ ਦਿੰਨੇ
ਐਪਲੀਕੇਸ਼ਨ ਲਿਖ ਕੇ ਦੇ ਦਿਓ ਸਾਨੂੰ,
ਸਾਈਨ ਕਰ ਦਿਓ
ਹਾਂ, ਬਿਲਕੁਲ।
ਉਹ ਮੈਂ ਅੱਗੇ ਪੁੱਟ ਕਰ ਲੂੰਗਾ, ਜਿੱਦਾਂ ਹੋਏ ਮੈਨੂੰ ਹਦਾਇਤ
ਤੇ ਉਹ ਹੋ ਜਾਏਗਾ।
ਹਾਂ, ਸਾਨੂੰ ਸਿਰਫ ਆ ਏਰੀਆ 'ਚ ਪੂਰੇ 'ਚ ਕਰ ਦੇਣ।
ਹੋਏਗੀ ਮੈਂ ਕਰ। ਇਹ ਐਸਡੀਓ ਸਾਹਿਬ ਸਾਡੇ ਇੱਥੇ ਹੀ ਹੁੰਦੇ ਆ, ਬਾਕੀ ਟੀਮ ਸਾਡੀ ਇੱਥੇ ਹੀ ਹੈ।
ਹਾਂ,
ਤੇ ਆ ਇੱਕ ਵਾਰ ਆ ਤਾਂ ਕਰਨ ਦੇ ਜਿਹੜਾ ਹੈਗਾ ਬਾਕੀ ਕਰਨ ਦੇ।
ਨਹੀਂ ਨਹੀਂ, ਸਫਾਈ ਕਰੋ, ਸਫਾਈ ਨੂੰ ਨਹੀਂ ਰੋਕਦੇ ਅਸੀਂ।
ਠੀਕ ਹੈ ਜੀ ਸਾਹਿਬ, ਕੋਈ ਆਪਾਂ ਡਿਸਕਸ
ਤੋ ਇਹ ਦੇਖੋ, ਇਧਰਲਾ ਪਾਸਾ ਕਿੰਨਾ ਟੁੱਟਦਾ ਪਿਆ ਤੇ ਉਧਰਲਾ ਪਾਸਾ ਕੀ
ਐਪਲੀਕੇਸ਼ਨ ਲਿਖ ਕੇ ਨਾ ਸਾਈਨ ਮਾਰ
ਉਹ ਤੁਹਾਡਾ ਨਾ ਉਹ ਤਾਂ ਤੁਹਾਨੂੰ
ਕੀ ਹੁੰਦਾ ਪਿਆ ਹੈ।
ਉਹ ਜੇ ਨਿਸ਼ਾਨਦੇਹੀ ਵੀ ਕਰਾ, ਅਸੀਂ ਨਾ ਨਿਸ਼ਾਨਦੇਹੀ ਵੀ ਕਰਾਵਾਂਗੇ ਜਿਹੜੀ
ਤੁਹਾਨੂੰ ਬਾਅਦ ਠੀਕ ਕਰ ਦਿਆਂਗੇ, ਕੋਈ ਇਸ਼ੂ ਨਹੀਂ ਹੈਗਾ।
ਹਾਂ,
ਜੇ ਤੁਹਾਡਾ ਕੋਈ ਰਸਤੇ ਦੀ
ਇਨਕਰੋਚਮੈਂਟ
ਮੇਨ ਸੀਰੀਅਲ ਵਾਈਜ਼ ਚੱਲੋ ਨਾ, ਬਿਲ ਬਿਲਕੁਲ ਸਿੱਧਾ ਹੋਣਾ ਚਾਹੀਦਾ।
ਪ੍ਰੋਬਲਮ ਹੈ ਨਾ, ਤੁਹਾਨੂੰ ਮੈਂ ਜਿਹੜੀ ਗੱਲ ਹੈ, ਤੁਹਾਡੀ ਜੇ ਕੋਈ ਪ੍ਰੋਬਲਮ ਆ ਰਹੀ ਹੈ ਨਾ, ਆਪਾਂ ਉਸ
ਹਾਂ,
ਇਨਕਰੋਚਮੈਂਟ ਵਗੈਰਾ ਉਹ ਵੀ ਹਟਾਵਾਂਗੇ, ਕੋਈ ਗੱਲ ਨਹੀਂ।
ਤੋਂ ਬਾਅਦ ਇਹਨੂੰ ਠੀਕ ਵੀ ਕਰ ਦਿਆਂਗੇ, ਕੋਈ ਐਡਾ ਇਸ਼ੂ ਨਹੀਂ ਹੈ।
ਉਹ ਤਾਂ ਪਤਾ ਚਲੋ ਹੋ ਜਾਏਗਾ।
ਉਹ ਕੋਈ ਨਹੀਂ, ਚਲੋ ਕੰਮ ਚੱਲ ਰਿਹਾ, ਕੰਮ ਹੁੰਦੇ ਤਾਂ ਪ੍ਰੋਬਲਮ ਆਉਂਦੀ ਹੈਗੀ ਹੈ।
ਮੇਨ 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 ਟੀਚਾ ਤੁਸੀਂ ਰੱਖੋ ਕਿ ਪਾਈਪ ਦਾ ਗੇਮ ਹੈ, ਹੋਰ ਕੋਈ ਗੱਲ ਨਹੀਂ ਹੈ।
ਹਾਂ, ਪਾਈਪ ਦਾ ਮੈਂ ਤੁਸੀਂ ਮੈਨੂੰ ਇੱਕ ਤੁਸੀਂ ਮੈਨੂੰ ਪ੍ਰਵੀਨ ਦਿਓ, ਤੁਸੀਂ ਮੈਨੂੰ ਲਿਖ ਕੇ ਦਿਓ, ਮੈਂ ਉੱਪਰ ਡਿਸਕਸ ਕਰ ਲੂੰਗਾ ਜੋ ਹੋਏਗਾ।
ਸੌ ਗੱਲ ਦੀ ਇੱਕੋ ਹੀ ਗੱਲ ਹੈ ਸਾਡੀ ਕਿ ਪਾਈਪ ਹੋਣਾ ਪੈਣਾ ਚਾਹੀਦਾ ਬਸ। ਹਾਂ, ਲਿਖ ਕੇ ਦੇ, ਲਿਖ ਕੇ ਬਣਾਓ ਜੇ ਇੱਕ ਕਾਗਜ਼ ਤੇ ਲਿਖ ਕੇ ਸਾਰੇ ਜਣੇ ਸਾਈਨ ਕਰੋ ਤੇ
ਲਿਖ ਕੇ ਦੇ ਦਿਓ ਇਹਨਾਂ ਨੂੰ। ਇਹ ਇਹ ਸਾਡੇ ਸੁਣੋ ਮੇਰੀ ਗੱਲ, ਕੋਈ ਗੱਲ ਨਹੀਂ ਭੈਣ ਜੀ, ਗੱਲ ਸੁਣੋ, ਕੋਈ ਲਿਮਟ ਕੋਈ ਜਦੋਂ ਆਪਾਂ
ਅਸੀਂ ਤੁਸੀਂ ਤੁਸੀਂ ਕਦੋਂ ਤੱਕ ਹੁੰਦੇ ਹੋ? ਅਸੀਂ ਤੁਹਾਨੂੰ ਹੁਣੇ ਭਾਵੇਂ ਦੇ ਦਈਏ, ਘੰਟੇ ਤੱਕ ਆਂਦੇ ਹੋ, ਅਸੀਂ ਤੁਹਾਨੂੰ ਦੇ ਦਿੰਦੇ।
ਮੇਰੇ ਇੱਥੇ ਮੈਂ ਨਾ ਮੈਂ ਤਾਂ ਹੁਣ ਜਾ ਰਿਹਾ ਮਾਨਸਾ ਜਾਣਾ ਮੈਂ।
ਇਹ ਪਹਿਲਾਂ ਵੀ ਆਏ ਸੀਗੇ, ਉਦੋਂ ਮਿਲੇ ਸੀ ਇਹਨਾਂ ਨੂੰ।
ਐਸਡੀਓ ਸਾਹਿਬ ਸਾਡੇ ਇੱਥੇ ਪ੍ਰੈਜ਼ੈਂਟ ਹੁੰਦੇ, ਐਸਡੀਓ ਸਾਹਿਬ ਹੈਗੇ ਹੈ, ਇਹਨਾਂ ਨੂੰ ਤੁਸੀਂ
ਠੀਕ ਹੈ, ਅਸੀਂ ਇਹਨਾਂ ਨੂੰ ਦੇ ਦਾਂਗੇ।
ਹਾਂ, ਇਹਨਾਂ ਨੂੰ
ਦਿਓ।
ਠੀਕ ਹੈ,
ਮਿਲੇ ਸੀ ਆਪਾਂ।
ਜੇਈ ਸਾਡੇ ਵੀ ਇੱਥੇ, ਟੀਮ ਵੀ ਇੱਥੇ ਹੈ ਸਾਡੀ, ਇੱਥੇ ਹੀ ਹੈਗੇ, ਤਾਂ ਇਹਨਾਂ ਨੂੰ ਦੇ ਦਿਓ, ਅਸੀਂ ਉੱਪਰ ਡਿਸਕਸ ਕਰ ਲਾਂਗੇ।
ਠੀਕ। ਕਿਹਦਾ ਨੰਬਰ?
ਠੀਕ ਹੈ,
ਇਹਨਾਂ ਦਾ ਨੰਬਰ ਨੋਟ ਕਰੋ,
ਹਾਂ,
ਕੋਈ ਨਹੀਂ, ਇੱਥੇ ਹੀ ਹੁੰਦੇ ਹੈ, ਤੁਹਾਡੇ ਕੋਲ ਇੱਥੇ ਹੀ ਰਹਿਣਗੇ ਹਾਂ, ਨੰਬਰ ਵੀ ਲੈ ਲਓ, ਕੋਈ ਗੱਲ ਨਹੀਂ, ਨੰਬਰ ਲੈ ਲਓ, ਕੋਈ ਇਸ਼ੂ ਨਹੀਂ ਐਦਾਂ ਦਾ ਕੁਛ ਨਹੀਂ।
ਮੇਨ ਗੱਲ। ਹਾਂਜੀ, ਨਹੀਂ ਚਲੋ ਫਿਰ ਵੀ ਨੰਬਰ ਹੋਣਾ ਕੋਈ ਮਾੜੀ ਗੱਲ ਨਹੀਂ ਹੈਗੀ ਹੈ। ਨੰਬਰ ਹੈ, ਮੋਬਾਈਲ ਨੰਬਰ ਨੋਟ ਕਰੋ ਜੀ।
ਮੈਂ ਤਾਂ ਸਗੋਂ ਨਾ ਜਾ ਰਿਹਾ, ਮੈਨੂੰ ਪਤਾ ਲੱਗਿਆ ਮਿਲਣ ਆ ਰਹੇ, ਮੈਂ ਤਾਂ ਹੀ ਰੁਕਿਆ ਹੈ।
ਪ੍ਰਧਾਨ ਜੀ, ਕੰਮ ਤੁਸੀਂ ਕਰਾਣਾ
ਮੈਂ ਇਸ ਲਈ ਰੁਕਿਆ ਵੀ ਉਹਨਾਂ ਨੂੰ ਆਪ ਉਹਨਾਂ ਦੀ ਪ੍ਰੋਬਲਮ ਸੁਣੀ ਹੈ, ਕੋਈ ਇਸ਼ੂ ਨਹੀਂ, ਅਸੀਂ ਪਬਲਿਕ ਦੀ ਪ- ਉਹਦੇ ਵਾਸਤੇ ਹੀ ਹੈ।
ਬਿਲਕੁਲ ਪਬਲਿਕ ਵਾਸਤੇ ਹੀ ਹੈ।
ਜੇ ਕੋਈ ਦੇਖੋ, ਜੋ ਚੀਜ਼ ਮੇਰੇ ਹੱਥ ਹੁੰਦੀ ਮੈਂ ਤਾਂ ਹੁਣੇ ਕੱਟ ਦਿੰਦਾ।
ਨੰਬਰ ਨੋਟ ਕਰੋ ਜੀ, ਕਰਾਓ ਜੀ ਨੰਬਰ ਨੋਟ।
ਜੋ ਪ੍ਰੋਵੀਜ਼ਨ ਹੈ ਉਹ ਮੈਨੂੰ ਉੱਤੋਂ ਲੈਣੀ ਪੈਣੀ ਹੈ, ਉਹ ਮੈਂ ਡਿਸਕਸ ਕਰ
ਨੰਬਰ ਹਲੋ ਕਰਦੇ ਪਏ,
ਹੈਲੋ, ਡਾਇਲ ਕਰ,
ਆ। ਤੁਹਾਡੇ ਕੋਲ ਇੱਥੇ ਹੀ ਹੈ ਐਸਡੀਓ ਸਾਹਿਬ,
ਕਰ ਦੋ,
ਤੁਸੀਂ ਡਾਇਲ ਕਰ ਦਿਓ।
ਦੇ ਦਿਓ ਇਹਨਾਂ ਨੂੰ।
ਫੀਡ ਕਰ ਦੋ ਆਪਣਾ।
ਸੋ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਹਾਂ ਵੀ ਕੋਈ ਗੱਲ ਹੋਵੇ ਤੁਹਾਡੇ ਨਾਲ ਗੱਲ ਤਾਂ ਕਰਨੀ।
ਇੱਕ ਮਿੰਟ।
ਮੇਰਾ ਨਾਮ ਸਰੂਪ ਚੰਦ।
ਕੀ ਸਰ ਸਾਰੀ ਗੱਲਬਾਤ ਹੋਈ ਹੈ ਅ, ਜਿਹੜੀ ਇਹ ਸਰ ਨਾਲੇ ਨੂੰ ਲੈ ਕੇ ਜਿਹੜਾ ਵਿਵਾਦ ਹੋ ਰਿਹਾ?
ਕਿਹੜੀ? ਇਹ ਸਾਡੇ ਪਹਿਲੇ ਪ੍ਰਵੀਨ ਚੱਲ ਰਹੀ ਹੈ ਵੀ ਅਸੀਂ ਨੂੰ ਸਟੋਨ ਪਿਚਿੰਗ ਕਰ ਰਹੇ ਹਾਂ ਸਾਰੇ ਨਾਲੇ ਨੂੰ ਕੰਟੀਨਿਊ ਜਿਹੜੀ ਹੈਗੀ ਸਟੋਨ ਪਿਚਿੰਗ ਹੋ ਰਹੀ ਹੈ।
ਹੂੰ ਹੂੰ
ਹੋ ਗਿਆ, ਦੇਖੀ ਜਰਾ
ਸਟੋਨ ਪਿਚਿੰਗ ਸਾਈਡਾਂ ਪੱਕੇ ਕਰ ਰਹੇ ਹਾਂ, ਬੈੱਡ ਕੱਚਾ ਰੱਖ ਰਹੇ ਹਾਂ ਪੱਥਰ ਲਾ ਕੇ। ਬਾਕੀ ਵੀ ਤੁਸੀਂ ਦੇਖਿਆ ਹੋਣਾ ਸਾਰਾ ਚੱਲ ਹੀ ਰਿਹਾ ਹੈਗਾ ਸੈਕਸ਼ਨ। ਬਟ ਹੁਣ ਇਹ ਕਹਿ ਰਹੇ ਵੀ ਸਾਨੂੰ ਇੰਨੇ ਪੋਰਸ਼ਨ 'ਚ ਸਾਨੂੰ ਪ੍ਰੋਬਲਮ ਹੈ, ਇੱਥੇ ਪਾਈਪ ਲਾਈਨ ਪਾਈ ਜਾਵੇ।
ਸਰ, ਪਰ ਨਹਿਰ ਦੇ ਵਿੱਚ ਪਾਈਪਲਾਈਨ ਕਿਸ ਤਰ੍ਹਾਂ ਦੀ ਪਾਓਗੇ ਤੁਸੀਂ?
ਇਹ ਪਬਲਿਕ ਦਾ ਇਸ਼ੂ ਹੈ।
ਕਿਆ ਕੱਲ ਹੋ ਗਿਆ।
ਉਹ ਮੈਂ ਹਜੇ ਮੈਂ ਡਿਸਕਸ ਕਰੂੰਗਾ ਆਪਣੇ ਹਾਇਰ ਅਥਾਰਟੀਜ਼ ਨਾਲ।
ਹੂੰ ਹੂੰ
ਮੈਂ ਜੇ ਨਹੀਂ ਕੁਝ ਕਹਿ ਸਕਦਾ ਵੀ ਮੈਂ ਕਰ ਦੂੰ, ਮੈਂ ਆਪਣੇ ਹਾਇਰ ਅਥਾਰਟੀ ਤੋਂ ਪਰਮਿਸ਼ਨ ਲਊਂਗਾ ਵੀ ਆਹ ਉੱਥੇ ਡਿਮਾਂਡ ਹੈਗੀ ਹੈ ਤੇ ਆਹ ਇਸ਼ੂ ਹੈਗਾ, ਉਹ ਜੋ ਮੈਨੂੰ ਡਿਸਾਈਡ ਕਰ ਦੇਣਗੇ ਮੈਂ ਦੇਖ।
ਠੀਕ। ਸੋ ਤੁਹਾਡੀ ਜਿਹੜੀ ਗੱਲਬਾਤ ਹੈ, ਕੀ ਆਸ਼ਵਾਸਨ ਦਵਾਇਆ ਤੁਹਾਨੂੰ ਇਹਨਾਂ ਨੇ?
ਉਹ ਕਹਿੰਦੇ ਅਸੀਂ ਕਰਾਂਗੇ, ਅੱਗੇ ਡਿਮਾਂਡ ਕਰਾਂਗੇ, ਫਿਰ ਉਹ ਜਦੋਂ ਹੋ ਜਾਏਗਾ ਕੰਪਲੀਟ, ਫਿਰ ਅਸੀਂ ਉਹੀ ਪ੍ਰੋਸੈਸ ਕਰਵਾਵਾਂਗੇ।
ਤੇ ਜੇ ਹੁਣ ਵੀ ਤੁਹਾਡੀ ਸੁਣਵਾਈ ਨਹੀਂ ਹੁੰਦੀ ਅਗਲੀ ਕਾਰਵਾਈ?
ਜੇਕਰ ਨਹੀਂ ਹੋਏਗੀ, ਫਿਰ ਅਸੀਂ ਅੱਗੋਂ ਨਹੀਂ ਕਰਨ ਦੇਵਾਂਗੇ ਕੁਝ ਵੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਅ, ਭਗਤ ਸਿੰਘ ਕਲੋਨੀ ਦੀਆਂ ਜਿਹੜੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮੁਹੱਲੇ ਵਾਸੀ ਜਿਹੜੇ ਇਕੱਠੇ ਹੋ ਕੇ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੇ ਨਾਲੇ ਦੇ ਵਿੱਚ ਪਾਈਪਲਾਈਨ ਪਾਈ ਜਾਵੇ ਜਿੱਥੇ ਸਾਡੇ ਘਰ ਹੈਗੇ ਆ, ਕਿਉਂਕਿ ਰਿਹਾਇਸ਼ੀ ਜਿਹੜੇ ਘਰ ਆ ਤੇ ਹਰ ਘਰ ਦੇ ਵਿੱਚ ਛੋਟੇ ਛੋਟੇ ਬੱਚੇ ਆ ਤੇ ਕਿਸੇ ਤਰ੍ਹਾਂ ਦੀ ਅਣਸੁਭਾਵਿਕ ਘਟਨਾ ਜਿਹੜੀ ਵਾਪਰ ਸਕਦੀ ਹੈ। ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਅ, ਜਿਹੜੇ ਸਰਕਾਰ ਦੇ ਨੁਮਾਇੰਦੇ ਆ ਜੋ ਕਿ ਇੱਥੇ ਜਿਹੜੇ ਵਰਕ ਕਰਨ ਆਏ ਆ, ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹਾਈ ਅਥਾਰਟੀ ਦੇ ਨਾਲ ਜਿਹੜੀ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਜੋ ਉਹਨਾਂ ਦਾ ਡਿਸੀਜਨ ਹੋਏਗਾ ਉਹੀ ਜਿਹੜਾ ਕਰਾਂਗੇ। ਉੱਥੇ ਮੁਹੱਲੇ ਵਾਲਿਆਂ ਦਾ ਕਹਿਣਾ ਇਹੀ ਹੈ ਕਿ ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤੇ ਅਸੀਂ ਅਗਲੇ ਅੱਗੇ ਜਿਹੜਾ ਆ ਕਿਸੇ ਤਰ੍ਹਾਂ ਦਾ ਵੀ ਜਿਹੜਾ ਕੰਮ ਨਹੀਂ ਹੋਣ ਦਾਂਗੇ, ਉਹ ਰੋਕ ਦਾਂਗੇ। ਹੁਣ ਦੇਖਣ ਵਾਲੀ ਗੱਲ ਇਹ ਹੋਈ ਜਿਹੜਾ ਇਹਨਾਂ ਦਾ ਮਸਲਾ ਵਾ ਕਿੰਨੀ ਜਲ- ਜਲਦੀ ਜਿਹੜਾ ਆ ਹੱਲ ਹੁੰਦਾ ਆ। ਸੋ ਇਸ ਖਬਰ ਦੀ ਅਪਡੇਟ ਦੇਖਣ ਲਈ ਤਦ ਤੱਕ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ Gurdeep Singh, ਐਸਆਰ ਟੀਵੀ, ਜਲੰਧਰ।